ਮਰਦਾਨੇ ਕਲਮ ਰੱਖ ਦਿੱਤੀ, ਮਹਾਰਾਜ ਆਪੇ ਤੋਲੀ ਜਾਓ ਤੇ ਆਪੇ ਲਿਖੀ ਜਾਓ, ਤੁਹਾਡਾ ਹਿਸਾਬ ਕਿਤਾਬ ਤੁਸੀਂ ਜਾਣੋ। 9 ਤੋਂ ਬਾਅਦ 10, 11, 12 ਕਿਹਨੇ ਕਹਿਣੇ ਸੀ? ਹਜ਼ੂਰ ਨੇ ਕਿਹਾ, ਮਰਦਾਨਿਆ, ਇੱਕ ਰੱਬ ਦੇ ਸਤ ਨਾਮ ਨੂੰ ਜਪਣ ਵਾਲੇ ਨੂੰ ਕਦੇ ਘਾਟਾ ਨਹੀਂ ਪੈਂਦਾ। ਰਹੀ ਗੱਲ ਦੁਨੀਆ ਦੇ ਮੈਥਮੈਟਿਕਸ ਅਲਜਰਬੇ ਦੀ, ਤਾਂ ਪਾਤਸ਼ਾਹ ਨੇ ਕਿਹਾ ਗਿਣ ਕੇ ਵੇਖ ਲਓ, ਆ ਤੁਸੀਂ ਪੜ੍ਹੇ ਲਿਖੇ ਬੈਠੇ ਹੋ, 9 ਦੇ ਪਹਾੜੇ ਨੂੰ ਜੋੜ ਕੇ ਵੇਖੋ, ਜੇ 9 ਘਟ ਜਾਏ ਤੇ ਦੱਸ ਦਿਓ। ਜਿੰਨੇ ਪਹਾੜੇ ਤੁਸੀਂ ਗੁਣਾ ਕਰੋਗੇ, ਸਭ ਚੀਜ਼ਾਂ ਉਹ ਜਮ੍ਹਾਂ ਕਰਕੇ ਵੇਖਿਓ, ਘਟਦੇ ਜਾਣਗੇ। ਜਦੋਂ ਤੁਸੀਂ ਉਹਦੇ ਵਿੱਚ ਪਲੱਸ ਕਰੋਗੇ, ਉਹ ਹਰ ਅੰਕ ਘਟੇਗਾ, ਪਰ ਇੱਕ 9 ਦਾ ਇਸ ਤਰ੍ਹਾਂ ਦਾ ਟੇਬਲ ਹੈ ਜਿਹਦੇ ਵਿੱਚ ਪਲੱਸ ਕਰਕੇ ਵੇਖਿਓ, ਘਟੇਗਾ ਨਹੀਂ, ਬਿਲਕੁਲ ਬਰਾਬਰ ਆਏਗਾ। ਇਹ ਦੁਨਿਆਵੀ ਤੌਰ ਦੀ ਵੀ ਪੜ੍ਹਾਈ। 1 9 9, 2 9 18। ਜਦੋਂ 18 ਲਿਖੋਗੇ, 1 ਤੇ 8, 1 ਪਲੱਸ 8 ਉਹਦੇ ਬਰਾਬਰ ਆਏਗਾ 9। 3 9 27, 2 ਤੇ 7 9।